ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ 21ਵੀਂ। ਦੋਹਰਾ। ਗੁਰ ਕਲਗੀਧਰ ਅਤਿ ਸੁਭਾਗ, ਚੜ੍ਹੇ ਸੋ ਆਪ ਸ਼ਿਕਾਰ। ਬਾਜ ਸੋ ਜੁਰਰੇ ਬਹੁਤ ਲੈ ਪਹੁੰਚੇ, ਸੋ ਦੂਨ ਮਝਾਰ। ਚੌਪਈ। ਮਾਰਿਓ ਏਕ ਬਲੀ ਬਹੁ ਸੂਰ, ਸ਼ੇਰ ਲਗਾਇਓ ਅਗਰ ਹਜ਼ੂਰ। ਤਬ ਗੁਰੂ ਹੋ ਹਾਥੀ ਅਸਵਾਰ, ਸਿੰਘ ਮਾਰਿਓ ਆਪ ਵਿਚਾਰ। ਦੋਹਰਾ। ਕੇਸਰੀਆ ਉਸ ਦੂਨ ਕਾ ਨਾਮ ਧਰਿਓ ਬਲਵੰਤ। ਦੁਸ਼ਟਨ ਕੇ ਉਰ ਛਿੰਦ ਗਏ ਹਰਖੇ ਸਤ ਮਹੰਤ। ਸ਼੍ਰੀ ਗੁਰੂ ਜੀ ਬਿਸਰਾਮ ਕੀਏ। ਸਵਾ ਪਹਿਰ ਦੇ ਤੜਕੇ ਸ਼੍ਰੀ ਵਾਹਿਗੁਰੂ ਕਹਿ ਕੇ ਉੱਠੇ। ਪ੍ਰੇਮੀ ਸਿੰਘ ਉੱਠ ਜੰਗਲ ਹੋਏ, ਇਸ਼ਨਾਨ ਕਰ ਜਪਜੀ ਸਾਹਿਬ ਦਾ ਪਾਠ ਕੀਤਾ, ਸੁਖਮਨੀ ਦਾ ਪਾਠ ਵਿਛਾਵਣੇ ਵਿਛਾਏ। ਪ੍ਰੇਮੀ ਰਾਗੀ ਸਰੰਦੇ ਤੰਬੂਰੇ ਜੋੜੀ ਛੇੜ ਕਰ ਥਾਪ ਅਰ ਡੰਡਉਤ ਬੰਦਨ ਅਨੇਕ ਬਾਰ ਸ਼ਲੋਕ ਪੜ੍ਹ ਕੇ ਸਵਰ ਊਚੇ ਸੋ ਆਸਾ ਜੀ ਕੀ ਵਾਰ ਕਾ ਕੀਰਤਨ ਕਰਨ ਲੱਗੇ। ਗੁਰੂ ਮਹਾਰਾਜ ਜੀ ਵੀ ਉੱਚੇ ਸਿੰਘਾਸਨ ਪਰ ਸੋਭਾ ਰੂਪ ਬਿਰਾਜ ਸੰਗਤ ਕੋ ਦਰਸ਼ਨ ਦਿੰਦੇ। ਚਾਰ ਘੜੀ ਦਿਨ ਚੜ੍ਹੇ, ਆਨੰਦ ਜੀ ਪੜ੍ਹ ਕੜਾਹ ਪ੍ਰਸ਼ਾਦ ਵਰਤਿਆ। ਸ਼੍ਰੀ ਗੁਰੂ ਜੀ ਸਿੱਖਾਂ ਕੋ ਨਾਮਦਾਨ ਬਾਣੀ ਵਿੱਦਿਆ ਦਾ ਉਪਦੇਸ਼ ਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਥਾ ਕੀਤੀ। ਸਿੰਘਾਂ ਪੁੱਛਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਦਾ ਤੇ ਹੋਰਨਾਂ ਵੇਦਾਂ ਸ਼ਾਸਤਰਾਂ ਦੀ ਕਥਾ ਦਾ ਕੀ ਭੇਦ ਹੈ? ਬਚਨ ਹੋਇਆ, ਸ਼ੇਰਾਂ ਦੀ ਨੀਂਦ ਗਿੱਦੜਾਂ ਦੇ ਸ਼ਬਦ ਸੇ ਨਹੀਂ ਖੁੱਲਦੀ, ਤੈਸੇ ਗੁਰ ਦੀ ਬਾਣੀ ਬਿਨਾਂ ਸਿੰਘ ਨਹੀਂ ਜਾਗਦੇ। ਜੋ ਮਨੁੱਖ ਦੇਹ ਧਾਰ ਕੇ ਚੋਰ ਕੀ ਨਿਗਾਹ ਕਰ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਲੰਘ ਜਾਏ, ਰੋਜ਼ ਮੱਥਾ ਨਾ ਟੇਕੇ, ਸੀਸ ਥੀ ਡੰਡੋਤ ਨਾ ਕਰੇ, ਉਹ ਦੂਜੇ ਜਨਮ ਮੱਖੀ ਦੀ ਜੂਨ ਪਾ ਕੇ ਗੁਰੂ ਗ੍ਰੰਥ ਸਾਹਿਬ ਜੀ ਪਾਸ ਆਵੇ ਤਾਂ ਗਤੀ ਹੋ ਕੇ ਪ੍ਰਾਪਤ ਹੋਵੇਗਾ। ਗੁਰੂ ਕੇ ਹਜ਼ੂਰ ਪੰਜ ਸਿੱਖਾਂ ਅਰਦਾਸ ਕੀਤੀ, ਸਾਨੂੰ ਬ੍ਰਾਹਮਣ ਤੇ ਭਾਈਚਾਰਾ ਨਾਲ ਨਹੀਂ ਰਲਾਉਂਦੇ, ਸਾਨੂੰ ਤੁਰਕ ਹੋਇਆਂ 12 ਵਰ੍ਹੇ ਹੋ ਚੁੱਕੇ ਹਨ। ਹੁਣ ਆਪ ਸੂਰਜ ਰੂਪੀ ਗੁਰੂ ਨਜ਼ਰ ਆਇਆ ਹੈ, ਸਾਨੂੰ ਬਖਸ਼ ਲੈ, ਦਰਗਾਹ ਦੀ ਅੱਗ ਤੋਂ ਰੱਖ ਲੈ, ਤੁਰਕਾਂ ਦੀ ਅਜ਼ਾਬ ਤੋਂ। ਜਦੋਂ ਦਾ ਅਸਾਂ ਤੇਰਾ ਦਰਸ਼ਨ ਕੀਤਾ ਹੈ, ਦਿਲੋਂ ਤੇਰੇ ਸਿੱਖ ਮਰ ਕੇ ਦੁਨੀਆ ਵਿੱਚ ਸੜਦੇ ਹਨ। ਅੱਗੇ ਦੁੱਖਾਂ ਦੀ ਦਰਗਾਹੇ ਤੁਸੀਂ ਸੜਨ ਨਹੀਂ ਦਿੰਦੇ। ਤੁਰਕ ਇੱਥੇ ਨਹੀਂ ਸੜਦੇ, ਦਰਗਾਹ ਵਿੱਚ ਜਾ ਸੜਦੇ ਹਨ। ਜਿੱਚਰ ਤਾਈਂ ਗੋਰਾ ਵਿੱਚ ਸਿਰ ਨਹੀਂ ਫੁੱਟਦੇ, ਗੌਰ ਦੇ ਅੰਦਰ ਰੂਹ ਲਹੂ ਪਾਕ ਦੇ ਅਜ਼ਾਬ ਨਾਲ ਸੜਦਾ ਹੈ। ਜਦ ਸੀਸ ਛੁੱਟ ਜਾਂਦਾ ਹੈ ਤਬ ਰੂਹ ਇੱਥੋਂ ਤੁਰਦਾ ਹੈ। ਸਾਡੇ ਪਾਸੋਂ ਬ੍ਰਾਹਮਣ ਧਨ ਮੰਗਦੇ ਹਨ ਤੇ ਰਲਾਉਂਦੇ ਹਨ। ਬਚਨ ਕੀਤਾ, ਕੇਸ ਰੱਖੋ, ਬਾਣੀ ਗੁਰ ਕੀ ਭਰੋਸੇ ਨਾਲ ਪੜ੍ਹੋ, ਝਟਕਾ ਛਕੋ। ਖੰਡੇ ਦਾ ਅੰਮ੍ਰਿਤ ਛਕਾਇਆ ਤਾਂ ਤੇ ਹਿੰਦੂਆਂ ਦੀ ਔਰ ਸਿੱਖਾਂ ਦੀ ਹਾਨੀ ਕੀਤੀ ਹੈ, ਤੁਸਾਂ ਤੁਰਕ ਨਾਲ ਰਲਾ ਲਿੱਤੇ ਹਨ। ਬਚਨ ਹੋਇਆ, ਸ਼ਬਦ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜੀਵ ਸਦਾ ਹੀ ਭੁੱਲਣ ਵਿੱਚ ਹੈ, ਕੁਸੰਗਤ ਦਾ ਫਲ ਹੈ, ਬਖਸ਼ਣ ਲੈਣਾ ਪੁੰਨ ਹੈ।
ਜਿਹੜੇ ਤੁਰਕ ਦੇ ਬੀਜ ਪੈਦਾ ਹੋਏ, ਉਹ ਝਟਕਾ ਨਹੀਂ ਸਕਦੇ। ਸਿੱਖੋ, ਹਿੰਦੂਆਂ ਦੇ ਪੁੱਤਰ ਹੱਥ ਜੋੜ ਕੇ ਬਖਸ਼ਾਂਵਦੇ ਹਨ। ਸ਼ਬਦ ਹਰਿ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਕਸ ਦੁਸ਼ਟ ਹਰਿ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵਿਆ, ਅੰਤ ਲਏ ਛੁਡਾਇਆ। ਗੁਰੂ ਕਿਆਂ ਮੰਤਰਾਂ ਨਾਲ ਅੰਮ੍ਰਿਤ ਛਕ ਕੇ ਸ਼ੁੱਧ ਹੋ ਗਏ ਹਨ। ਇਹਨਾਂ ਦੇ ਨਾਲ ਸਿੰਘ ਰਲ ਵਰਤਣਗੇ, ਭੇਦ ਨਾ ਰੱਖਣਗੇ, ਤੁਰਕਾਂ ਤੋਂ ਇਹ ਪਰਹੇਜ਼ ਕਰਨਗੇ। ਜੈਸੇ ਮੁਹੰਮਦ ਨੇ ਕਲਮੇ ਦੀ ਸ਼ਰ੍ਹਾ ਨਾਲ ਹਰੀਜਨ ਰਲਾ ਲਏ ਹਨ ਔਰ ਉਹ ਹਿੰਦੂ ਦੇ ਖੂਹ ਦਾ ਪਾਣੀ ਪਏ ਪੀਂਦੇ ਹਨ। ਕਿਸੇ ਹਿੰਦੂ ਅਥਵਾ ਕਿਸੇ ਮੁਸਲਮਾਨ ਨਹੀਂ ਹਟਕਿਆ ਤਾਂਤੇ ਇਹ ਤਾਂ ਜਨਮ ਦੇ ਹਿੰਦੂ ਹਨ। ਸਿੰਘੋ, ਇਹਨਾਂ ਨੂੰ ਅੰਮ੍ਰਿਤ ਛਕਾ ਕੇ ਸ਼ੁੱਧ ਕਰਨਾ ਤਾਂ ਮੁੱਖ ਧਰਮ ਹੈ। ਹਿੰਦੂ ਮੁਸਲਮਾਨ ਹੋ ਜਾਏ, ਪਿੱਛੇ ਹਿੰਦੂ ਉਸਕੋ ਨਹੀਂ ਰਲਾਉਂਦੇ। ਇਹ ਹਿੰਦੂਆਂ ਦੀ ਬੜੀ ਭੁੱਲ ਹੈ। ਪਹਿਲੇ ਇਸ ਮੁਲਕ ਮੇਂ ਮੁਸਲਮਾਨ ਨਹੀਂ ਥੇ, ਸਭ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਦਾਰਾ ਸਿਕੰਦਰ, ਮਹਿਮੂਦ ਗਜ਼ਨਵੀ ਔਰ ਚੁਗਤੀਓਂ ਨੇ ਸਭੀ ਮੁਸਲਮਾਨ ਕੀਏ ਹਨ, ਜ਼ਬਰਦਸਤੀ ਔਰ ਲਾਲਚ ਸੇ ਵੀ। ਜੇ ਉਹ ਮੁਸਲਮਾਨ ਇਸ ਦੇਸ਼ ਵਿਖੇ ਨਾ ਹੁੰਦੇ, ਹਿੰਦੂਆਂ ਦਾ ਏਕਾ ਹੋਣਾ ਅੱਛਾ ਸੀ। ਦੂਸਰੇ ਹਿੰਦੂ ਐਸੇ ਕੱਚੇ ਹਨ, ਕਿਸੇ ਸੇ ਕੋਈ ਭੁੱਲ ਕੇ ਖੋਟਾ ਪਾਪ ਮਾਂ, ਭੈਣ, ਗਊ ਦਾ, ਹਰੀਜਨ ਕਾ ਸੰਗ ਹੋ ਜਾਂਦਾ ਸੀ ਤਾਂ ਭਾਈਚਾਰਾ ਉਸ ਨੂੰ ਬ੍ਰਾਹਮਣਾਂ ਦੇ ਹਵਾਲੇ ਕਰਦੇ ਸਨ। ਬ੍ਰਾਹਮਣ ਲਾਲਚ ਕਰਕੇ ਉਹਨਾਂ ਨੂੰ ਖਰਾਬ ਕਰਦੇ ਸਨ, ਭੀਖ ਮੰਗਵਾਉਂਦੇ ਸਨ। ਤੁਰਦੇ ਗਿਆਂ ਗੋਦਾਵਰੀ ਤੇ ਕਾਸ਼ੀ ਭੇਜਣ, ਜੇ ਕੋਈ ਜਿਉਂਦਾ ਆ ਵੀ ਜਾਏ ਤਾਂ ਕਹਿਣ ਕੁਛ ਦਿਓ। ਜੋ ਜਗ ਅਰ ਬ੍ਰਹਮ ਭੋਜ ਕਰਾਵਣ ਦਾ ਹੁਕਮ ਦੇਣ, ਭਾਈਚਾਰੇ ਦੀ ਰੋਟੀ ਦਾ ਹੁਕਮ ਦੇਣ। ਇਹਨਾਂ ਦੁੱਖਾਂ ਦੇ ਮਾਰੇ ਉਹ ਗਰੀਬ ਵਿਚਾਰੇ ਮੁਸਲਮਾਨ ਹੋ ਜਾਂਦੇ ਸਨ। ਹੇ ਸਿੰਘੋ, ਜੇਕਰ ਕਿਸੇ ਸੇ ਕੋਈ ਅਪਰਾਧ ਹੋ ਜਾਏ ਤਾਂ ਉਸ ਨੂੰ ਯਥਾਸ਼ਕਤ ਵਿੱਤ ਸਮਾਨ ਦੰਡ ਦੇ ਕੇ ਬਖਸ਼ ਦੇਵੋ, ਬਖਸ਼ਣਾ ਯੋਗ ਹੈ। ਜੇਕਰ ਬਹੁਤ ਦੂਸ਼ਣਾਂ ਵਾਲਾ ਹੋਵੇ ਤਾਂ ਉਸ ਨੂੰ ਅੰਮ੍ਰਿਤ ਛਕਾ ਕੇ ਰਲਾ ਲਵੋ। ਧਨ ਦਾ ਲੋਭ ਨਹੀਂ ਕਰਨਾ, ਪਾਸੋਂ ਧਨ ਦੇ ਕੇ ਰਲਾ ਲਵੋ। ਦੂਸ਼ਣਾਂ ਵਾਲੇ ਦਾ ਦਿਲ ਨਹੀਂ ਤੋੜੇ, ਹੌਸਲਾ ਦੇ ਕੇ ਰਲਾ ਲਵੋ। ਪ੍ਰੀਤ ਸਾਥ ਧਰਮ ਦਾ ਵਾਧਾ ਹੋਤਾ ਹੈ, ਵਿਰੋਧ ਕਰੋਧ ਸਾਥ ਧਰਮ ਦਾ ਘਾਟਾ ਹੁੰਦਾ ਹੈ। ਭੁੱਲ ਚੁੱਕ ਤਿੰਨ ਵੇਰੀ ਬਖਸ਼ਣੀ, ਜੇਕਰ ਫਿਰ ਉਹ ਨਾ ਹਟੇ ਤਾਂ ਉਸ ਨਾਲ ਰਾਜ਼ੀ ਨੀਅਤ ਸੇ ਭਾਈਚਾਰਾ ਮਿਲ ਕੇ ਵਿਧਾਵਾ ਲਿਖ ਦੇਵੋ। ਕੁੱਲ ਚੀਜ਼ ਧਨ ਮਿਲਖ ਮਾਲਕੀ ਦਾ ਅਮਾਨਤ ਰੱਖਣਾ। ਜੇ ਫਿਰ ਵੀ ਭਲਾ ਮਾਨਸ ਨਾ ਬਣੇ ਤਾਂ ਸਭ ਮਾਲ ਖਾਲਸੇ ਅਰਥ ਲਗਾਣਾ। ਇਹ ਧਰਮ ਸ਼ਾਸਤਰ ਦੀ ਮਰਿਆਦਾ ਹੈ। ਪਿਛਲੇ ਧਰਮ ਨਾਲ ਕੁਛ ਦਾਅਵਾ ਨਾ ਰੱਖੇ। ਸੋਹਣਾ ਸਿੰਘ ਹੋਵੇ, ਰਹਿਤ ਸੇ ਰਹੇ, ਭਰੋਸੇ ਸੇ ਬਾਣੀ ਪੜ੍ਹੇ।
ਉਸ ਕੋ ਅਸਮੇਧ ਜਗ ਸੋ ਗਊ ਦਾ ਪੁੰਨ ਹੈ। ਜੇ ਸਿੰਘ ਅੰਮ੍ਰਿਤ ਛਕ ਕੇ ਮੋਨਾ ਹੋ ਜਾਵੇ ਤਾਂ ਸੋ ਗਊ ਦਾ ਪਾਪ ਹੈ। ਹੇ ਸਿੰਘੋ, ਹਿੰਦੂ ਕੋ ਤੁਰਕ ਬੇਟੀ ਦੇ ਕੇ ਆਪਣੇ ਦੀਨ ਮੇ ਰਲਾਉਂਦੇ ਹਨ, ਤਾਂ ਸਿੰਘੋ, ਤੁਸੀਂ ਛੂਤ ਦੂਸ਼ਣਾਂ ਵਾਲੇ ਨੂੰ ਕੜਾਹ ਛਕਾ ਕੇ ਰਲਾਓ, ਬੜਾ ਪੁੰਨ ਹੈ। ਆਪਣੇ ਧਰਮ ਦੀ ਜੈ ਕਰੋ, ਦੋਸ਼ ਬਿਲਕੁਲ ਨਾ ਮੰਨੋ। ਇੰਨਾ ਸ਼੍ਰੀ ਮੁਖ ਵਾਕ ਸੁਣ ਕਰ ਸਭ ਆਨੰਦ ਹੋਏ ਔਰ ਚਰਨੀ ਲੱਗੇ ਤਾਂ ਬਚਨ ਹੋਇਆ। ਸਿੱਖੋ, ਸੰਤੋ, ਭਗਤੋ, ਪਰਮੇਸ਼ਰ ਦੇ ਪਿਆਰੇ ਪ੍ਰੇਮਿਓ, ਐਸੇ ਸਮੇਂ ਕਲਯੁਗ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਾ ਮਹਾਤਮ ਹੈ। ਸਿੱਖੋ, ਤੁਸੀਂ ਵਿਆਹ ਸਮੇਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਲਾਵਾਂ ਪੜ੍ਹਿਆ ਕਰੋ। ਤੁਹਾਡੇ ਆਤਮੇ ਅਕਾਲ ਵਿੱਚ ਅਕਾਲ ਪੁਰਖ ਜੀ ਵਸੇਗਾ। ਤੁਸੀਂ ਸਦਾ ਹੀ ਸੁੱਖ ਪਾਓਗੇ। ਸਿੱਖਣੀਓ, ਤੁਸੀਂ ਵੀ ਪ੍ਰਾਣੀਆਂ ਕੋ ਨਾ ਰੋਇਆ ਕਰੋ, ਰੋਣਾ ਅੱਛਾ ਨਹੀਂ, ਤੁਹਾਡੇ ਸਿਰ ਪ੍ਰਾਣੀ ਦਾ ਭਾਰ ਚੜ੍ਹਦਾ ਹੈ। ਜਮਦੂਤ ਰੋਣਾ ਸੁਣ ਕੇ ਪ੍ਰਸੰਨ ਹੁੰਦੇ ਹਨ ਔਰ ਸੁਣਨ ਕੀ ਇੱਛਾ ਕਰਦੇ ਹਨ। ਦੋਹਰਾ। ਸਿੱਖਣੀਆਂ ਹੱਥ ਜੋੜ ਕੇ ਮਾਨੀ ਗੁਰ ਕੀ ਬਾਤ, ਗੁਰ ਕੀ ਮਹਿਮਾ ਦਿਨੈ ਦਿਨ ਤੀਨ ਲੋਕ ਵਖਿਆਤ। ਸੋ ਸੂਰਾ ਪ੍ਰਧਾਨ ਜਿਸ ਸਾਹਿਬ ਸਿਉ ਬਲ ਧਰੇ। ਇਸ ਪ੍ਰਕਾਰ ਸਰਬ ਖਾਲਸੇ ਪ੍ਰਤੀ ਗੁਰੂ ਜੀ ਉਪਦੇਸ਼ ਦੀਆਂ ਸੰਗਤਾਂ ਦੇ ਕੇ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।